ਪਾਣੀ ਛੱਤ ਤੋਂ ਤੋਂ ਆਉਂਦਾ ਪਿਆ ਵਾ।
ਓਏ ਆਵੇ ਲੈ ਆ ਤਾਂ ਧਾਰ ਹੀ ਚੱਲ ਪਈ ਮਾਮਾ।
ਓ ਵਾਓ।
ਆ ਵੇਖ ਲੋ ਛੱਤਾਂ ਚ ਹੁੰਦੀਆਂ। ਚਲੋ ਇਹ ਵੀ ਟਾਈਮ ਲੰਘ ਹੀ ਜਾਣਾ। ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਦੇ ਵਿੱਚ ਸਾਰੇ ਜਾਣਿਆਂ ਦਾ ਸਵਾਗਤ ਹੈ।
ਕਰ ਲੈ ਕਰ ਲੈ ਕੰਮ, ਤੂੰ ਰੋਜ਼ ਵੇਖਦਾ।
ਤੇ ਉੱਤੇ ਬੰਦੇ ਲੱਗੇ ਹੋਏ ਆ ਆਪਣੇ ਕੰਮ, ਜਿਹੜਾ ਵੀ ਪਹਿਲਾ ਲੈਂਟਰ ਆਪਣਾ ਕੰਪਲੀਟ ਹੋ ਗਿਆ।
ਇੱਧਰ ਕੀ ਵੇਖਣ ਦਿਆ ਜੀ?
ਪਿੱਛੇ ਠੇਕੇਦਾਰ ਵਿਖਾ ਸਕਦੇ ਤੁਸੀਂ, ਜਿਹੜੇ ਹੌਲੀ ਜਿਹੇ ਆਪਦੇ ਪੌੜੀਆਂ ਤੇ ਬਈ ਚੜ੍ਹਦੇ ਹੋਏ ਜਾਂਦੇ ਹੋਏ, ਇਹ ਆਪਦੀ ਜਾ ਕੇ ਉੱਥੇ ਗੱਦੀ ਉੱਤੇ ਜਾ ਕੇ ਸਾਂਭ ਲੈਣਗੇ।
ਹਾਂ, ਜਾ ਕੇ ਨਕਸ਼ਾ ਨੁਕਸ਼ਾ ਇਹਨਾਂ ਦੇ ਸਹਿ ਤੇ ਅਹ, ਮਤਲਬ ਸਿਹਤ ਨਾਲ ਹੀ ਬੰਨਦੇ ਆ ਜੋ ਵੀ ਆ।
ਤੇ
ਬਹੁਤ ਘੈਂਟ ਕਾਰੀਗਰ ਆ ਤੇ ਤਿੰਨਾਂ ਚ ਕੰਫਰਟ ਪੇਟ ਦਾ ਤੁਸੀਂ ਵੇਖਿਆ ਹੀ ਆ।
ਹੂੰ
ਬਾਕੀ ਇੱਕ ਪ੍ਰੋਬਲਮ ਆ ਗਈ ਯਾਰ, ਸਾਨੂੰ ਨਹੀਂ ਸਮਝ ਆਇਆ। ਬਾਕੀ ਮੀਂਹ ਮੂੰਹ ਤਾਂ ਹੁਣ ਰੁਕੇ ਹੀ ਆ, ਪਰ ਸਾਡੀਆਂ ਛੱਤਾਂ ਫਿਰ ਵੀ ਚੋਈ ਜਾਂਦੀਆਂ, ਸਮਝੋ ਬਾਹਰ ਆ। ਜੇ ਤੁਸੀਂ ਦੱਸੋ ਇਹ ਕੀ ਕਾਰਨ ਹੋਵੇ, ਆਪੇ ਪੱਟਿਆ ਜਾ ਰਿਹਾ ਯਾਰ। ਆ ਵੇ ਪਹਿਲਾਂ ਮੰਮੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਜੋ?
ਵਧੀਆ, ਠੀਕ ਆ।
ਸਾਰੀ ਦਿਹਾੜੀ ਸੀਰੀਅਲ ਵੇਖ ਵੇਖ ਕੇ ਹੋਣੇ ਦਾ ਮਨ ਦੁਖਣ ਲੱਗ ਪਿਆ ਤੇ ਹੁਣ ਇਹ ਬਹਿ ਗਈ ਆ।
ਉਹ ਵੇਖੋ ਸੀਰੀਅਲ ਸਟਾਪ ਕਰਤਾ, ਇਹਨੂੰ ਪਤਾ ਲੱਗਿਆ ਬਾਹਰ ਬੋਲਣ ਲੱਗ ਪਏ ਤੇ ਸਕੀਮੀ ਬਹੁਤ ਆ। ਸੀਰੀਅਲ ਬੰਦ ਕੀਤਾ ਤੇ ਆਪ ਘੁੰਮ ਕੇ ਰੋਟੇਟ ਹੋ ਕੇ ਬਹਿ ਗਈ ਆ। ਬਹੁਤ ਤੇਜ਼ ਔਰਤ ਆ ਇਹ,
ਆ ਪਹਿਲਾਂ ਮੰਮੀ ਆਦੇ ਪੈਰਾਂ 'ਚ ਜੱਗ ਕਾਹਤੋਂ ਰੱਖਿਆ ਤੂੰ
ਉਹ ਉੱਤੇ ਵੇਖ
ਉੱਪਰ?
ਕੀ ਬਣ ਗਿਆ, ਅੱਧੀ ਬਾਲਟੀ ਪਹਿਲੋਂ ਪਾਣੀ ਦੀ ਡੋਲ ਕੇ ਆਂਦੀ ਆ ਤੇ ਹੁਣ ਆ ਅਜੇ ਆ ਵੇਲਾ ਤੁਮਕੇ ਡਿੱਗੀ ਜਾਂਦੇ ਆ ਸਾਰੇ, ਆ ਵੇਲਾ
ਸਮਝੋ ਬਾਹਰ ਆ।
ਇਹ ਪਾਣੀ ਆਈ ਕਿੱਥੋਂ ਜਾਂਦਾ ਇੰਨਾ
ਤੇ ਸਾਰਾ ਵਾਲ ਪੇਪਰ ਹੀ ਲੈ ਜੂ ਲੈ ਜੂ।
ਹੈ?
ਪਤਾ ਲੱਗ ਜੂ ਤੈਨੂੰ।
ਲੈ ਮੈਂ ਕੋਈ ਚੀਜ਼ ਲੈ ਕੇ ਬਣਾਉਣਾ ਇਹਨੂੰ। ਹੁਣ ਵੇਖਿਓ ਪਾਣੀ ਆਉਂਦਾ।
ਤੇਰੀ ਚਾਹ 'ਚ ਪਾਣੀ ਪਾ ਦੇਣਾ ਸਾਰਾ ਇਹਨਾਂ ਨੇ।
ਮੰਮੀ ਚੱਕ ਲਾ ਜਾ।
ਏ ਮੇਰੀਆਂ
ਹੁਣ ਇੱਥੇ ਨਹੀਂ ਰੱਖੀ ਜਾਣੀ ਕਿਤੇ।
ਆ ਵੇਲਾ ਹੁਣ ਇੱਥੋਂ ਆਣ ਕੇ ਡਿੱਗ ਪਿਆ ਤੁਮਕਾ।
ਮੰਮੀ ਵਾਈਪਰ ਤੋੜ ਦੇਣਾ ਇਹਨੇ। ਸਹੀ ਆ।
ਕੋਈ ਨਹੀਂ ਆਇਆ।
ਕੁਛ ਨਹੀਂ ਹੈਗਾ ਮੰਮੀ।
ਤੇ ਫਿਰ ਪਾਣੀ ਕਿੱਥੋਂ ਆਉਂਦਾ?
ਇਹ ਕੀ ਹਵਾ ਭਰ ਗਈ ਇਹਦੇ ਚ?
ਹਾਂ,
ਪਾਣੀ ਦੀ ਆ ਵੇਲਾ ਤੁਮਕੇ ਅਜੇ ਡਿੱਗੀ ਜਾਂਦੇ ਆ।
ਨਹੀਂ, ਪਾਣੀ ਕਿੱਥੋਂ ਆਉਂਦਾ?
ਪਾਣੀ ਕੱਢਤਾ ਸੀਗਾ।
ਪਾਣੀ ਛੱਤ ਤੋਂ ਤੋਂ ਆਉਂਦਾ ਪਿਆ ਵਾ।
ਪਾਣੀ ਮੰਮੀ ਛੱਤ ਤੇ ਕਿਹੜੇ ਤੇਰੇ ਦਾ ਟੈਂਕੀ ਖੁੱਲੀ ਛੱਡਤੀ ਤੁਸੀਂ ਹੈ?
ਉੱਤੇ ਤਰਪਾਲ ਵਿਛਾਇਆ ਤੇ ਤਰਪਾਲ ਦਾ ਮੁੜਕਾ ਆਈ ਜਾਂਦਾ ਵਾ।
ਮੋਟਰ ਚੱਲੀ ਜਾਂਦੀ ਆ।
ਦਸ ਮਿੰਟ ਤੁਸੀਂ ਇੱਥੇ ਭੇਜ ਦਿਓ।
ਲੈ ਆਹ ਸਾਰੀ ਹਵਾ ਹੀ ਭਰੀ ਆ।
ਕੱਢਤਾ ਸੀ ਪਾਣੀ।
ਇਹ ਲੈ ਗਿਆ ਵਾ। ਇਹ ਪਰ ਕਾਮਯਾਬ ਨਹੀਂ ਹੈਗੀਆਂ ਚੀਜ਼ਾਂ, ਮੈਂ ਤੈਨੂੰ ਦੱਸ ਦਿਆਂ।
ਹਾਂ, ਕਹਿ ਦੇਣਾ ਪਰ ਇਹਦਾ ਸੋਹਣਾ ਲੱਗਦਾ ਸਾਰਾ।
ਜਿਹੜੇ ਪੱਕੇ ਕੰਮ ਹੁੰਦੇ ਆ ਨਾ, ਉਹ ਪੱਕੇ ਹੀ ਹੁੰਦੇ ਆ, ਜਿਹੜੇ ਕੱਚੇ ਹੁੰਦੇ ਉਹ ਕੱਚੇ ਹੀ ਰਹਿ ਜਾਂਦੇ ਆ।
ਉਹ ਨਹੀਂ ਗੱਗੂ ਯਾਰ, ਸਨੋਵਰ ਕਿਹਦਾ ਲਵਾਇਆ ਯਾਰ, ਦੋ ਸਾਲ ਹੋ ਗਏ ਯਾਰ ਬਈ, ਉਹ ਤਾਂ ਵਧੀਆ ਟਿਕਿਆ ਆਉਂਦਾ।
ਤੇ ਲੋਕਾਂ ਨੂੰ ਅੱਠ ਅੱਠ ਦਸ ਦਸ ਸਾਲ ਵੀ ਹੋ ਗਏ ਆ ਲਵਾਇਆਂ ਨੂੰ।
ਆਪਣੇ ਨਹੀਂ, ਆਪਣੇ ਜਮਾ ਨਹੀਂ ਟਿਕਿਆ।
ਆਹ ਜੋਦੇ ਕੇ ਵੀ ਦਸ ਸਾਲ ਹੋ ਗਏ ਲੱਗੇ ਨੂੰ।
ਆਹ ਤੇ ਆਪਣਾ ਤਾਂ ਦੋ ਮਹੀਨੇ ਨਹੀਂ ਕੱਢਿਆ।
ਦੋ ਮਹੀਨੇ ਵੀ ਜ਼ਿਆਦਾ ਹੀ ਕਹਤੇ ਮਾਤੇ, ਦੋ ਮਹੀਨੇ ਵੀ ਕਿੱਥੇ ਹੋ ਗਏ ਹਲੇ?
ਦੋ ਮਹੀਨੇ ਤਾਂ ਹੋ ਗਏ ਆ, ਜ਼ਿਆਦੇ ਕਿਉਂ ਕਹਤੇ, ਦੋ ਹੋ ਗਏ ਆ।
ਦੋ ਹੋ ਗਏ। ਆਹੋ, ਇਹ ਸਾਰੇ ਲਮਕ ਗਿਆ। ਚਲੋ ਹਾਲੇ ਇੰਨਾ ਸ਼ੁਕਰ ਹੈ ਕਿ ਬੈੱਡ ਦੇ ਉੱਤੇ ਨਹੀਂ ਕਿਤੇ ਲਮਕਿਆ।
ਦੋ ਕੇ ਤਿੰਨ ਹੀ ਹੋ ਗਏ।
ਤੇ ਬੈੱਡ ਤੇ ਵੀ ਚੋ ਪਊਗਾ, ਇੱਕ ਪੱਖਾ ਅੱਗੇ ਸਾੜਤਾ ਤੇ ਇੱਕ ਉਹ ਸਾੜਨਾ, ਮਾੜਾ ਜਿਹਾ ਚੋਣ ਲੱਗ ਗਿਆ ਤੇ ਉਹ ਵੀ ਸੜ ਜੂਗਾ ਫਿਰ।
ਨਹੀਂ ਨਹੀਂ, ਉਹ ਪੱਖਾ ਨਾਲ
ਇਧਰੋਂ ਵੀ ਹੋਊਗਾ ਹੀ ਉਹ।
ਉਹ ਵੇ ਉਧਰ ਵੀ ਹੋਊਗਾ ਪਾਣੀ ਦਾ ਨਾ ਵਿੱਚ ਉਹਦੇ।
ਇੱਥੇ ਚੋਂਦਾ ਵਾ, ਇੱਥੇ ਰੋਜ਼ ਚੋਂਦਾ ਇੱਧਰ ਦੇਖ, ਇੱਥੇ ਨਿਕਲੂਗਾ।
ਵੇਖੀ ਇੱਥੇ ਲਿਆਈ ਮੋਟੇ।
ਸੂਟ ਹੈ, ਸੂਟ ਪੈ ਪੈ ਜਾਣਾ।
ਇੱਥੋਂ ਤਾਂ ਰੋਜ਼ ਹੀ ਚੋਣਾ ਇਹਨੇ।
ਇੱਕ ਇੰਨਾ ਕੁ ਹਿੱਸਾ ਇੱਥੇ ਕਰ।
ਹਾਂ।
ਅੰਦਰ ਨੂੰ ਕਰ ਲਾ, ਅੰਦਰ ਨੂੰ ਕਰ ਲਾ।
ਜੇ ਕਿ ਰੁਕ ਜਾ, ਅੜ ਗਿਆ ਉਹ। ਏ ਵੇਖ ਉਹ।
ਆਵੇ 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 ਬੂੰਦਾ ਵੇ ਆ ਵੇਖਿਆ। ਇਹ ਪਾਣੀ ਨਹੀਂ ਸਮਝ ਆਉਂਦੀ ਕਾਹਤੋਂ।
ਰੁਕ ਜਾ।
ਉਹ ਰੁਕ ਜਾ ਤੂੰ ਤਾਂ ਸੂਟ ਤੇ ਭਾਈ ਨਾ ਸੂਟ ਅੰਦਰ ਲੈ ਜਾਣੀ।
ਆ ਵੇਖੋ ਭਾਈ,
ਆ ਪਾਣੀ ਡਿੱਗਣ ਦਿਆ ਵੇ ਥੱਲੇ ਪੈਂਦਾ ਆ ਡਿੱਗਦੀਆਂ ਵੇ।
ਆਵੇ ਨਹੀਂ, ਆ ਵੀ ਅੱਡੀ ਆ, ਲੈ ਆ ਅੱਡ ਹੋਇਆ ਪਿਆ ਇਹਨਾਂ ਨੇ।
ਇਹ ਤਾਂ ਪਾੜਿਆ ਉਦੋਂ ਪਾਣੀ ਕੱਢਿਆ ਵਿੱਚੋਂ।
ਅੱਛਾ
ਤੇ ਪਾਣੀ ਆਉਂਦਾ ਕਾਹਦਾ? ਉੱਤੇ ਛੱਤ ਵਿਖਾ ਕੇ ਹੁਣ ਵੇਖ ਕੇ ਆਉਣੇ ਆ। ਆਵੇ ਆਵੇ ਲੈ ਆ ਤਾਂ ਧਾਰੀ ਚੱਲ ਪਈ ਮਾਮਾ।
ਆਵੇ ਇੱਥੇ। ਓ ਵਾਓ, ਆ ਗਈ। ਹਟ, ਐ ਕਿਵੇਂ ਲੀਕ
ਇਹ ਐਂ ਹੀ ਕਰਦਾ ਇੱਥੋਂ।
ਲੈ
ਹੁੰਦਾ ਹੈ? ਹੈ
ਉਹ ਪਰੋਂ ਲੈ ਕੇ ਆ ਫੇਰ ਆਉਂਦਾ।
ਇਹ ਤਾਂ ਹੁਣ ਉਹਨਾਂ ਚਿਰ ਤਾਂ ਐ ਤਕਲੀਫਾਂ ਰਹਿਣੀਆਂ ਪੈਣੀਆਂ ਜਿੰਨਾ ਚਿਰ ਘਰ ਨਹੀਂ ਬਣਦਾ।
ਹੈ ਇੱਧਰ
ਕੰਜਰ ਕਲੇਸ਼ ਐਂ ਹੀ ਰਹਿਣਾ ਵਾ। ਕੀ ਹੋਇਆ ਹੁਣ?
ਉਹ ਕੰਬਾਈਨ ਵਾਲੀ
ਓ ਮਾਈ ਗੁੱਡਨੈਸ, ਮੇਰੀ ਫਰੈਂਡ ਹੈਗੀ।
ਇੰਨਾ ਚ ਵੀ ਪਾਣੀ ਆ ਬਈ ਸਾਰੇ ਚ।
ਉੱਥੋਂ ਚਾਬੀ ਲੈ ਕੇ ਜਾ ਕੇ ਕਰਿਆ ਪਾਸੇ।
ਤੇ ਲਓ ਜੀ ਆਹ ਸਿਸਟਮ ਜਾਂ ਉੱਤੇ ਇੱਕ ਚੈੱਕ ਕਰਾ ਕੇ ਖਾ। ਨਾ ਨਾ ਉਦੋਂ ਪਹਿਲਾਂ ਸੱਚ ਇਹਨਾਂ ਦਾ ਆ ਗਿਆ ਜੀ ਪੰਜ ਤਰੀਕ ਨੂੰ ਐਗਜੀਬਿਸ਼ਨ ਫੇਰ। ਕਿੱਥੇ ਐਡਰੈਸ ਦੱਸ ਦੇ ਨੀ।
ਮੁੱਲਾਪੁਰ ਦਾਖਾ ਚ।
ਜੀਟੀ ਰੋਡ ਜਗਰਾਉਂ, Cookies resort, ਨੱਬੇ ਪੰਜ ਸਤਾਹਠ ਇਕਾਨਵੇਂ ਪੰਜ ਸੌ ਛੇ ਤੇ ਇਨਫੋਰਮੇਸ਼ਨ ਲੈ ਸਕਦੇ ਹੋ ਸਾਰੀ।
cookies. ਹਾਂਜੀ।
ਆਹ ਵੇਖ ਲਓ, ਹੈ ਜ਼ਿਕਰ ਆਪਦਾ ਨਾ ਨੰਬਰ ਯਾਦ ਆ ਤੇ ਨਾ ਐਡਰੈਸ, ਕੁਛ ਵੀ ਨਹੀਂ ਇਸ ਔਰਤ ਨੂੰ ਯਾਦ। ਬਸ ਐ ਮਸ਼ੀਨਾਂ ਸਾਫ਼ ਕਰੀ ਜਾਣੀ, ਉੱਤੋਂ ਵੀ ਸਾਫ਼ ਕਰ ਲਿਆ ਕਰ ਕਦੇ ਉਹਨੂੰ।
ਸਾਫ਼ ਕਰਦੀ ਆ ਭਰਾ ਜੀ, ਘੱਟਾ ਬਹੁਤ ਆਉਂਦਾ ਵਾ।
ਕਿੱਥੋਂ ਆਈ ਜਾਂਦਾ ਇਹ? ਇੱਥੇ ਕਿਹੜਾ ਤੂੜੀ ਦਾ ਸੀਜ਼ਨ ਆ?
ਤੇ ਜਦੋਂ ਇੱਥੇ ਲਾਂਘਾ ਟੋਪ ਤੇਰਾ ਪਤਾ ਘੱਟਾ।
ਭਰਾਵਾ, ਸੜਕ ਦੇ ਤਾਂ ਉੱਤੇ ਬੈਠੇ ਆ, ਇੰਨੀਆਂ
ਹਾਂ
ਐਡੇ ਵੀ ਨਹੀਂ ਸੜਕ ਦੇ ਤੂੰ
ਕੰਪਾਈਨਾਂ ਸਾਰਾ ਕੁਝ ਲੰਘ ਰਹੀਆਂ।
ਭਰਾ
ਕੰਬਾਈਨਾਂ
ਉੱਤੇ ਬੈਠੀ ਗਾ।
ਜੀ, ਤੈਨੂੰ ਪਤਾ ਏਸੀ ਦੀ ਉਹ ਇੰਨਾ ਬੁਰਾ ਹਾਲ ਕਿਉਂ ਹੋ ਗਿਆ ਈ?
ਤੁਹਾਡੀਆਂ ਕੱਲ ਚੱਲੀਆਂ।
ਘੱਟਾ ਪੈ ਪੈ ਕੇ।
ਵਾਹ,
ਹੁਣ ਦੱਸਦੇ ਉਹਦੇ ਚ ਘੱਟਾ ਕਿੱਥੋਂ ਆਈ ਜਾਂਦਾ?
ਤੂੰ ਡਾਉਣੀ ਆ ਗੁਰਦੀਪ ਘੱਟਾ ਪੈਰ ਪੂਰ ਤੂੰ ਲਾ ਲੂ ਕੇ ਲੈ ਆ ਵੇਖੀ ਲੈ ਐਵੇਂ ਹੁਣ
ਡਾਉਣੀ ਇੱਥੇ ਕਿੰਨਾ ਇੱਥੋਂ ਕਿੰਨਾ ਲਾਂਘਾ ਟਾਪਾ, ਕੋਈ ਇਧਰੋਂ ਆ ਗਿਆ, ਕੋਈ ਉਧਰੋਂ ਆ ਗਿਆ, ਨਹੀਂ ਤਾਂ ਬਾਹਰ ਰੇਤਾ
ਤੇ ਜਦੋਂ
ਨਾ ਯਹਾਂ ਸੇ ਲਾਂਘਾ
ਮਿੱਟੀ ਆ।
ਐ ਚ ਵੀ ਪਾਣੀ ਹੋਏਗਾ, ਇਹ ਚ ਵੀ ਪਾਣੀ ਹੋਏਗਾ।
ਜਾਤਾ ਹੈ ਨਾ।
ਆ ਬੂਹੇ 'ਚ ਵੇਖ ਆ ਗੁ- ਗੁਰਸ਼ੀਨ, ਇੱਧਰ ਵਿਖਾਓ, ਇੱਧਰ ਟਮਾਟੋ ਮੜ ਕਿੰਨੀ ਮਿੱਟੀ ਆ ਇੱਧਰ, ਇੱਧਰ ਵੀ ਵਿਖਾਓ ਕਿੰਨੀ ਮਿੱਟੀ ਆ।
ਆ ਵੀ ਫੁੱਲਿਆ ਜਿਹੜਾ, ਇਹ ਚ ਵੀ ਪਾਣੀ ਹੋਊ।
ਇਹ ਸਾਰੀ ਮਿੱਟੀ ਅੰਦਰ ਆਉਂਦੀ ਆ।
ਜਾ ਉੱਤੇ ਮੋਟੇ ਛੱਤ ਵਿਖਾ ਗਿਆ ਨਾਲ ਹੀ ਪਰ ਇਹ ਸਾਰਾ ਹੀ ਨਾ ਫੁੱਲ ਗਿਆ।
ਕਿੱਥੋਂ ਆ ਗਈ? ਫੁੱਲ ਗਿਆ ਨਿੱਕੇ ਇਹ ਹਵਾ ਇਹ ਇਹਨਾਂ ਨੇ ਲਾ- ਉਹਨਾਂ ਨੇ ਲਾਈ ਨਹੀਂ ਚੰਗੀ ਤਰ੍ਹਾਂ ਫੈਵੀਕੋਲ।
ਹੂੰ, ਬੇਕਾਰ ਹੀ ਲਾਇਆ ਬਈ, ਆਪਾਂ ਸਿੱਧੀ
ਇਹ
ਹਾਂ
ਜੀ ਗੱਲ ਕਹਿ ਦਿੰਨੇ
ਵਾਲਪੇਪਰ ਸਾਰਾ ਡਿੱਗ ਵੀ ਪਿਆ ਹਨਾ।
ਹਾਂ, ਇਹ ਤਾਂ ਫੈਵੀਕੋਲ ਹੈ ਹੀ ਨਹੀਂ ਇੱਥੇ।
ਇਹ ਸਾਰੇ ਸਾਰੇ ਦਾ ਸਾਰਾ ਨਿਕਲ ਗਿਆ ਵਾ, ਕੋਈ ਨਹੀਂ ਲੱਗਾ।
ਨਾ।
ਆ ਅਮਨ ਕੀ ਗੱਡੀ ਆਈ ਸੀ ਪਹਿਲਾਂ, ਇਹ ਵੀ ਧੋ ਧੂ ਕੇ ਲਿਸ਼ਕਾ ਕੇ ਖਿਲਾਰੀ ਆ।
ਅਮਨ ਦੀ ਗੱਡੀ ਆ ਵੇਖੋ, ਅਸੀਂ ਚਮਕਾ ਕੇ ਆਏ।
ਲੱਗ ਗਿਆ ਇੱਥੋਂ।
ਕਿਵੇਂ
ਤੇ ਆਹ ਵੇਖ ਲੈ, ਇਹਨਾਂ ਨੇ ਡੈਂਟ ਵੀ ਪਾਤੇ ਇਹ ਚ।
ਆ ਵੇਖ,
ਕੀ ਹੋ ਗਿਆ?
ਜੱਗ ਦੀ ਜੱਗ ਦੀ ਆਵਾਜ਼,
ਆ ਵੇਖ ਕਿਹੜਾ ਤੇਜ਼ ਆਉਣ ਲੱਗ ਗਿਆ ਜੱਗ ਦੀ ਵਾ।
ਜੱਗ ਦੀ ਆਵਾਜ਼ ਸੁਣਾ।
ਆ ਵੇਖ ਲਓ ਛੱਤਾਂ ਚ ਹੁੰਦੀਆਂ। ਚਲੋ ਇਹ ਵੀ ਟਾਈਮ ਲੰਘ ਹੀ ਜਾਣਾ, ਇਹ ਕਿਹੜਾ ਕਿੱਡੀ ਗੱਲ, ਇਹ ਕਿਹੜਾ ਰਹਿ ਜਾਣਾ, ਇਹ ਤੇ ਹੁਣ ਹੱਲ ਕਰਨਾ ਪੈਣਾ।
ਬਾ ਕੋਈ ਨਹੀਂ, ਸਾਰਾ ਚੱਲੀ ਜਾਂਦੀ ਬੱਸ ਉਧਰ।
ਚਲੋ ਜੀ ਚਲੋ, ਨਾਲ ਦੀ ਨਾਲ ਇਹ ਗੱਡੀ ਆ ਵੀ ਧੋਤੀ ਪਈ, ਅਸੀਂ ਅੱਧੇ ਘੰਟੇ ਦੇ ਵਿੱਚ ਸਾਰੀਆਂ ਗੱਡੀਆਂ ਧੋ ਦਿੱਤੀਆਂ। ਲਓ ਜੀ ਚਮਕੀ ਜਾਂਦੀ ਕਿ ਨਹੀਂ? ਉਹ ਵੀ ਚਮਕੀ ਜਾਂਦੀ ਨਾ। ਤੇ ਅੰਦਰ ਇੱਧਰ ਸਾਰਾ ਸਟਾਫ ਅੰਦਰ ਸੁੱਤਾ ਹੋਇਆ ਵਾ, ਸਾਰੇ ਇਹ ਸਟਾਫ ਅੰਦਰ ਸੁੱਤਾ ਹੋਇਆ ਵਾ।
ਹਾਂ, ਸਾਰਾ ਟੱਬਰ ਇੱਕੋ ਮੰਜੇ ਤੇ ਹੀ ਪੈ ਗਿਆ। ਮੰਜੇ ਦੋ ਰੱਖ ਲਓ,
ਇੱਕੋ ਨਿੱਕੀ ਜੀ ਮੰਜੀ ਤੇ ਸਾਰਾ ਟੱਬਰ
ਮੰਜੇ ਦੋ ਲੈ ਲਓ।
ਮੰਜਾ।
ਮਾਸੀ ਇੰਨਾ ਵੀ।
ਹਾਂ ਮਾਸ ਹੀ ਥੋੜਾ ਥੋੜਾ ਵਾ ਬਸ, ਕੱਲੇ ਆਂਟੀ ਦਾ ਥੋੜਾ ਵਜਨ ਲੱਗਦਾ, ਉਰਲੇ ਤੇ ਤਿੰਨੇ ਮਟੀਰੀਅਲ ਮਾੜਾ ਹੀ ਆ। ਇੱਕੋ ਮੰਜੇ ਤੇ, ਨਿੱਕੇ ਜਿਹੇ ਮੰਜੇ ਤੇ,
ਨਿੱਕੀ ਜਿਹੀ ਮੰਜੀ ਤੇ ਪੂਰੇ।
ਨਿੱਕੀ ਜਿਹੀ ਤੇ ਬੈਠੇ। ਕਿਉਂ
ਐਂ ਨਹੀਂ ਚੜਿਆ ਜਾਣਾ, ਕੰਧਾਂ ਹੋ ਗਈਆਂ ਅਗਲੇ ਬੰਨੇ।
ਕਿਉਂ ਨਹੀਂ ਚੜਿਆ ਜਾਣਾ ਇਹਦੀ? ਉਹ ਮਾਮਾ ਛੱਤ ਪਰਲੀ ਤੇ ਥੋੜੀ ਜਾਣਾ ਵਾ, ਉਰਲੀ ਤੇ ਜਾਣਾ।
ਹਾਂ।
ਲਓ ਜੀ, ਇੱਧਰ ਵੀ ਕੰਧਾਂ ਬਹੁਤ ਉੱਚੀਆਂ ਵੀ ਹੋ ਚੁੱਕੀਆਂ ਇੱਧਰ ਵੀ। ਲਓ, ਹਿਸਾਬ ਕਿਤਾਬ ਪੂਰਾ ਚੱਲੀ ਜਾਂਦਾ ਵਧੀਆ, ਮਤਲਬ ਕੋਠੀ ਵਧੀਆ ਬਣੂਗਾ ਮਾਹੌਲ ਜਦੋਂ ਵੀ ਬਣਿਆ। ਬਾਬਾ ਮਿਹਰ ਕਰੇ ਛੇਤੀ ਹੋ ਜਾਏ ਕੰਪਲੀਟ।
ਇੱਧਰਲੀ ਕੰਧ ਦਾ ਹੁਣ ਡਿਜ਼ਾਈਨ ਦਿਖਣ ਲੱਗਾ ਅਸਲ ਦੇ ਵਿੱਚ ਵੀ ਹਾਂ ਵੀ ਕੋਈ ਡਿਜ਼ਾਈਨ ਹੋਣ ਦਿਆ ਇੱਥੇ।
ਹਾਂ, ਡਿਜ਼ਾਈਨ ਨਾਲ ਨਾਲ ਜਾਂਦੇ ਆ ਇਹਦੇ ਤੇ। ਤੇ ਬਾਕੀ ਆਹ ਵੇਖੋ, ਮਤਲਬ ਇੱਥੇ ਇੱਕ ਚੋਣ ਦਿਆ, ਇਹਨੂੰ ਚਾ ਖਿੱਚੋ ਕਾਕੇ ਹੋਏ। ਉਤੋਂ ਛੱਤ ਵੀ ਸਲਾਬੀ ਨਹੀਂ ਇੰਨੀ, ਪਾਣੀ ਦੀ ਸਮਝ ਨਹੀਂ ਆਉਂਦੀ। ਉਹ ਜਾਂ ਤਾਂ ਏਸੀ ਵਾਲਾ ਪਾਣੀ ਹੋਏ, ਪਰ ਇਹ ਇੱਥੇ ਪਾਣੀ ਕੱਢਦਾ ਹੀ ਨਹੀਂ ਹੁੰਦਾ ਹੱਚ। ਆ ਖਿੱਚੋ ਕਪੜਾ, ਤਰਪਾਲ ਖਿੱਚੋ ਪਾੜ ਕੇ।
ਕਿਵੇਂ ਇਹ ਵੀ ਬਹੁਤ ਪਾਣੀ ਕੱਢਦੇ, ਏਸੀ ਵਾਲਾ ਪਾਣੀ ਥੱਲੇ ਜਾਣ ਦਿਆ। ਗੱਗੂ, ਗੱਲ ਤੂੰ ਸਹੀ ਕਹਿਤੀ ਆ।
ਏਸੀ ਤਾਂ ਨਹੀਂ ਭਰਾਵਾ, ਇਹ ਤਾਂ ਪੱਖਾ।
ਭਰਾਵਾ, ਇਹ ਚ ਹੀ ਪਾਣੀ ਨਿਕਲਦਾ ਬਾਹਰ।
ਉਹ ਨਹੀਂ, ਥੱਲੇ ਨਿਕਲਦਾ ਹੁੰਦਾ ਉਹ। ਖਿੱਚੀ ਇਹਨੂੰ, ਖਿੱਚ ਲਓ, ਖਿੱਚ ਲਾ, ਪਾੜ ਦੇ ਕੀ ਹੁਣ ਕੰਮ ਦਾ ਰਹਿ ਗਿਆ।
ਮਾੜੀ ਜੀ ਮਾੜਾ ਜਿਹਾ ਹੱਥ ਹੀ ਪਾਇਆ ਮੈਂ ਤਾਂ। ਲੈ।
ਸ- ਉੱਤੋਂ ਚੱਕੋ ਹਲੇ ਗਲ ਹੀ ਜਾਣਾ।
ਧੁੱਪੇ ਗਲ ਗਿਆ ਨਾ, ਮੋਢਾ ਹੋ ਗਿਆ ਧੋਪਣਾ।
ਲੈ ਆਹ ਤਾਂ ਖਤਮ ਹੋਇਆ ਪਿਆ। ਲੈ ਆਵੇ ਅੰਦਰ ਆਵੇ ਸਲਾਬ ਹੈਗੀ, ਸਲਾਬ ਆ ਛੱਤ ਨੂੰ।
ਆਵੇ ਪਾਣੀ ਵਿਖਾ ਇੱਥੇ ਆਣ ਕੇ।
ਪਾਣੀ ਦਿਖੀ ਜਾਂਦਾ ਕਿ ਵੱਖਰਾ ਵਿਖਾਉਣਾ ਮੈਂ ਬਣ ਕੇ ਦਿਖੀ ਜਾਂਦਾ। ਤੇ ਇਹਨੂੰ ਸਲਾਬ ਛੱਤ ਦਾ ਕਰਨੀ ਆ। ਤੋਬਾ ਤੋਬਾ, ਔਖਾ ਹੋ ਗਿਆ ਕੰਮ। ਪਰ ਨਹੀਂ, ਇਹ ਪਹਿਲਾਂ ਵੀ ਆਉਂਦਾ ਸੀ, ਹੁਣ ਇੱਧਰ ਤੇ ਇੱਧਰ ਵੀ ਪਾਣੀ, ਹੁਣ ਇੱਧਰ ਆ ਚੱਕ ਤਾਂ ਫਿਰ ਵੀ ਆਈ ਜਾਣਾ, ਮੰਨ ਲਾ ਸੁੱਕ ਜੂਗੀ ਛੱਤ ਤਾਂ ਇਹ।
ਨਹੀਂ, ਇਹ ਤਰਪਾਲ ਨਾਲ ਸੁੱਕ ਨਹੀਂ ਜਾਣ ਭਰਾ।
ਇੱਧਰਲੇ ਪਾਸੇ ਉਹ ਵੇਖੋ ਨੌਜਵਾਨਾਂ ਨੇ ਉਹ ਹੁਣ ਉਹ ਮਸ਼ੀਨ ਜੀ ਲਾ ਲਈ, ਉਹਦੇ ਨਾਲ ਹੀ ਸਾਰਾ ਕੁਝ ਤਾਂ ਥਾਂ ਲੈ ਜਾਂਦੇ ਆ।
ਆ ਬੈਠੀ ਕੱਟ ਲੱਗਦੀ, ਬੈਠੀ ਲੱਗਦੀ ਇੱਥੇ।
ਨਹੀਂ ਬੈਠ ਕਿੱਥੋਂ ਗਈ? ਛੇ ਛੱਤਾਂ ਦੇ ਨਹੀਂ ਦਬਣ ਵਾਲੀਆਂ ਡਾਟਾਂ, ਇਹ ਚੋਣੀਆਂ ਨਹੀਂ ਚਾਹੀਦੀਆਂ, ਇਹ ਤਾਂ ਡਾਟ ਆ ਯਾਰ, ਪਰ ਪੁਰਾਣੇ ਆ ਪੰਜਾਹ ਪੰਜਾਹ ਸਾਲ, ਇਹ ਵੀ ਹੋ ਸਕਦਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕੀ ਕਾਰਨ ਹੋ ਸਕਦਾ ਇਹਦਾ, ਹਮਾਰੇ ਤਾਂ ਸਮਝੋ ਬਾਹਰ ਹੈ।
ਪਾਣੀ ਉੱਥੇ ਜਾਂਦਾ ਨਾ।
ਗਾਡਰਾਂ ਕੋਲੋਂ ਚੋਂਦੀਆਂ ਹੁੰਦੀਆਂ
ਬਾਕੀ ਇੱਧਰ ਡਿਜ਼ਾਈਨ ਚੈੱਕ ਕਰੋ, ਇੱਧਰੋਂ ਇੱਧਰ ਵੀ ਡਿਜ਼ਾਈਨ ਆਵੇ ਮੋਲਡਿੰਗ ਜੀ ਦਾ ਜਾਂਦਾ ਪਿਆ, ਇੱਥੋਂ ਵੀ ਆ ਗਿਆ। ਬਸ ਦੂਜਾ ਫਲੋਰ ਦਾ ਲੈਂਟਰ ਪੈ ਗਿਆ ਤੇ ਬਸ ਪਲਸਤਰ ਵਾਲੇ ਹੋ ਜਾਣਾ ਆਪਾਂ, ਪਲਸਤਰ ਪਲੁਸਤਰ ਵਾਲੇ ਪਾਸੇ ਹੋ ਜਾਂਗੇ।
ਆ ਇਹਨਾਂ ਨੇ ਤਾਂ ਵਲੇਟੀ ਨਹੀਂ ਗੱਗੂ, ਤਾਂ ਵਲੇਟੀ ਨਹੀਂ।
ਹੂੰ ਬਲੇਟਣੀ ਆਏ, ਇਹਦੇ ਬਿਨਾਂ ਤੈਨੂੰ ਪਲਸਤਰ ਹੀ ਨਹੀਂ ਚੜਨਾ। ਇਹ ਪਲੰਬਰ ਨਾਲ ਦੀ ਨਾਲ ਕੰਮ ਕਰਦਾ ਨਾ ਆਪਦਾ, ਸਾਰਾ ਕੁਝ ਇੱਕ ਨੰਬਰ ਹੋ ਹੁੰਦਿਆ ਕੰਮ।
ਆ ਜਾ, ਆ ਜਾ, ਲੰਘ ਗਿਆ।
ਜਾ ਜਾ ਚੱਲ ਜਾ। ਸੱਚ ਇੱਧਰਲੇ ਪਾਸੇ ਵੀ ਹਾਂ ਤੁਹਾਨੂੰ ਵਿਖਾ ਦਿੰਨੇ ਆ। ਆਹ ਕੰਧ ਵੇਖੋ ਉੱਪਰ ਆਪਣੀ, ਇੱਧਰਲੇ ਪਾਸੇ ਵੀ ਉੱਪਰ ਐ ਡਿਜ਼ਾਈਨ ਜਾਂਦੇ ਆ।
ਬਾਬਿਓ, ਇੱਧਰ ਐਗਜੀਬਿਸ਼ਨ ਦੀ ਤਿਆਰੀ ਚੱਲੀ ਜਾਂਦੀ ਪੂਰੀ, ਸਮਾਨ ਭਰੀ ਜਾਂਦੇ ਆ। ਬੀਬੀ ਜੀ, ਹੁਣ ਤੱਕ ਸਮਾਨ ਸਾਰਾ ਭਰ ਲਿਆ ਤੁਸੀਂ?
ਹਜੇ ਨਹੀਂ ਭਰਿਆ ਗਿਆ।
ਕਿੰਨਾ ਟਾਈਮ ਰਹਿ ਗਿਆ ਐਗਜੀਬਿਸ਼ਨ 'ਚ ਆਪਣੇ 'ਚ?
ਬਸ ਅੱਜ ਦਾ ਦਿਨ।
ਤੇ ਇਧਰ ਜੱਗ ਹੋਣੀ ਫੇਰ ਭਰੀ ਜਾਂਦੇ ਆ ਹੌਲੀ ਹੌਲੀ, ਪਾਣੀ ਫੇਰ ਉੱਤੋਂ ਤੁਰਿਆ ਆਉਂਦਾ ਵਾ ਹੌਲੀ ਹੌਲੀ।
ਤੇ ਜਾਗਣਾ ਤਾਂ ਭਰਨਾ ਹੀ ਆ, ਉੱਤੋਂ ਜਿਹੜਾ ਕੁਛ ਜੇ ਉੱਤੋਂ ਠਾਹ ਨੂੰ ਝੁਕਦਾ ਆਉਂਦਾ ਉਦੋਂ ਵੀ ਆ।
ਚੱਲ ਕੋਈ ਨਹੀਂ,
ਉਹਨੇ ਝੂਲਾ ਬਣਾ ਲਿਆ, ਉਹ ਆਂਦਾ ਹਵਾ ਭਰ ਭਰ ਕੇ ਮੈਂ ਵਾਹਵਾ ਹੂਟੇ ਲਈ ਜਾਊਂਗਾ।
ਗੱਲ ਵਧੀਆ, ਗੇੜੇ ਗੂੜੇ ਕੱਢਦਾ ਰਹੂ ਝੂਲੇ ਦੇ ਤੇ। ਹੂੰ ਤੇ ਲਓ ਵੀ, ਬਾਕੀ ਤੁਸੀਂ ਦੇਖ ਸਕਦੇ ਆ ਮਸ਼ੀਨਾਂ ਵਗੈਰਾ ਸਾਰਾ ਕੁਝ ਚੱਲੀ ਜਾਂਦਾ ਆ, ਸਫਾਈ ਸਫੂਈ ਹੋਈ ਜਾਂਦੀ ਆ।
ਇਹ ਵੀ ਦੱਸ ਦੇਣਾ ਕਿੱਥੇ ਲੱਗਣਾ ਵਾ।
ਐਗਜੀਬਿਸ਼ਨ ਦੱਸਿਆ ਮੰਮੀ, ਮੁੱਲਾਂਪੁਰ ਉਹ ਹੈਗਾ ਵਾ ਜਗਰਾਉਂ ਰੋਡ ਦੇ ਉੱਤੇ ਕੁਕਿਸ ਰਿਜ਼ੋਰਟ ਦੇ ਵਿੱਚ। ਨੱਬੇ ਪੰਜ ਸਤਾਹਠ ਇਕਾਨਵੇਂ ਪੰਜ ਸੌ ਛੇ ਨੰਬਰ ਆ। ਬਾਕੀ ਮਿਲਦੇ ਆ ਲੋਕਾਂ ਨੂੰ ਨੈਕਸਟ ਬਲੌਗ ਦੇ ਵਿੱਚ, ਉਹਨਾਂ ਟਾਈਮ ਲਈ ਬਾਏ ਬਾਏ, ਟਾਟਾ। ਤੇ ਲੋਕਾਂ ਨੂੰ ਕਹਦੇ ਚੈਨਲ ਸਬਸਕ੍ਰਾਈਬ ਕਰ ਦਿਓ।
ਚੈਨਲ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ।
ਹਾਂ, ਬਾਕੀ ਐਂਟਰੀ ਫੀਸ ਕੋਈ ਨਹੀਂ ਹੈਗੀ, ਕੋਈ ਖੁੱਲਾ ਸੱਦਾ, ਜਿਹੜਾ ਮਰਜ਼ੀ ਆ ਸਕਦਾ ਬਾਈ ਐਗਜੀਬਿਸ਼ਨ 'ਚ।